ਸੰਗਤਾਂ ਦੇ ਸਾਹਮਣੇ ਰੱਖਣਗੇ ਸਰਦਾਰ ਦਰਸ਼ਨ ਸਿੰਘ ਜੀ ਮਹਿਤਾ।
ਜਿਹੜੇ ਉਹਨਾਂ ਦੇ ਡਰਾਫਟ ਦੇ ਦੁਬਾਰੇ ਲਿਆਂਦੇ ਜਾ ਰਹੇ ਨੇ ਬਦਲਵੇਂ ਰੂਪ ਦੇ ਵਿੱਚ, ਜਿਹੜੇ ਕਿ ਮੰਡੀਕਰਨ।
ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੇਤੀ ਕਾਨੂੰਨ ਲਾਗੂ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੋ ਕਿਸਾਨ ਵੀਰੋ, ਹੁਣ ਆਪਾਂ ਇਹ ਕਾਪੀਆਂ ਸਾੜ ਕੇ ਆਪਾਂ
ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਤਹਿਸੀਲ ਦਫ਼ਤਰਾਂ ਤੇ ਉਹ ਜਿਹੜੀਆਂ ਸੜਕਾਂ ਕੱਢਣ ਦੀ ਤਿਆਰੀ ਵਿੱਚ ਆ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਮਿਲੀ ਭੁਗਤ ਆ। ਉਹ ਜਿਹੜੀਆਂ ਸੜਕਾਂ ਨੇ ਚੱਲਣ ਦੀ ਆਗਿਆ ਵੀ ਨਹੀਂ ਹੋਣੀ, ਕਿਉਂਕਿ ਉਹਦੇ ਕੱਟ ਕਿੰਨੇ ਦੂਰ ਤੇ ਹੋਣਗੇ, 15-15, 20-20 ਕਿਲੋਮੀਟਰ। ਸੋ ਇਹ ਉੱਚੀ ਕਿੰਨੀ ਹੋਣੀ ਹੈ, 12 ਤੋਂ 14 ਫੁੱਟ।
ਜਿਹੜਾ ਨਾਂ ਦਿੱਤਾ ਜਾ ਸਕੇ, ਜਿਹੜੀ ਜਥੇਬੰਦੀ ਕੋਈ ਹੋਰ ਪਹੁੰਚੀ ਹੈ। ਸੋ ਹੁਣ ਮੈਂ ਬੇਨਤੀ
ਵੀਰ ਕਰ ਸਕਦੇ ਨੇ, ਜਿਹੜੇ ਸਾਡੇ ਮੰਡੀਆਂ 'ਚ ਖਤਮ ਕੀਤਾ ਜਾਣਾਗਾ, ਜਿਹੜਾ ਆੜ੍ਹਤੀਆ ਸਿਸਟਮ ਆ, ਉਹਨੂੰ ਵੀ ਖਤਮ ਕੀਤਾ ਜਾ ਰਿਹਾ। ਅਸਲੀਅਤ ਕੀ ਹੈ ਇੱਥੇ? ਅੱਜ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਦੇ ਨਾਂ ਤੇ ਸਾਨੂੰ ਭੇਜਿਆ ਜਾ ਰਿਹਾ ਵੀ ਤੇ ਪੰਜਾਬ ਦੀ ਤਰੱਕੀ ਵਾਸਤੇ ਇੰਨੀਆਂ ਸੜਕਾਂ ਕੱਢ ਰਹੇ ਹਾਂ।
ਕੇਂਦਰ ਦੀਆਂ ਬੁੱਝੜ ਹਕੂਮਤਾਂ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸੀਖਾਂ ਖਾਸੀਆਂ ਲੈ ਲੈਂਦਾ।
ਬਸ ਲੱਗ ਗਏ, ਲੱਗ ਗਏ, ਲੱਗ ਗਏ। ਇਹਨੂੰ ਖੜਿਆਲਾ ਮਾੜਾ ਜਿਹਾ।
ਮੁਰਦਾਬਾਦ! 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 ਲੋਕਾਂ ਦਾ ਏਕਾ ਜਿੰਦਾਬਾਦ! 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 ਐਮਐਸਪੀ ਨਾ ਦੇਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ! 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 ਰਾਜ ਸਰਕਾਰਾਂ ਨੂੰ ਡਰਾਫਟ ਭੇਜਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ! ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ?
ਮੈਂ ਜਰਨੈਲ ਸਿੰਘ ਬਦਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ।
ਕੀਤਾ ਗਿਆ ਹੈਗਾ।
ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਜੋ ਖੇਤੀ ਵਿਰੋਧੀ ਡਰਾਫਟ, ਨਵੀਂ ਖੇਤੀ ਨੀਤੀ ਡਰਾਫਟ ਰਾਜ ਸਰਕਾਰਾਂ ਨੂੰ ਕੇਂਦਰ ਸਰਕਾਰ ਨੇ ਭੇਜਿਆ ਹੈ, ਉਹ ਕਿਸਾਨਾਂ ਮਜ਼ਦੂਰਾਂ ਲਈ ਬਹੁਤ ਹੀ ਘਾਤਕ ਨੇ। ਇਹਦੇ ਨਾਲ ਕਿਸਾਨਾਂ ਦੇ ਕੇਰਾਂ ਤਾਂ ਮਹਿੰਗੇ ਰੇਟਾਂ 'ਤੇ ਜਿਣਸ ਖਰੀਦੀ ਜਾਊਗੀ। ਉਸ ਤੋਂ ਬਾਅਦ ਇਹ ਇਹਨਾਂ ਦਾ ਭੋਗ ਪਾਉਣਾ ਹੈਗਾ, ਜਿਵੇਂ ਕਿਸਾਨਾਂ ਦੀ ਮੰਡੀਆਂ ਦਾ ਭੋਗ ਪਾਇਆ ਜਾਣਾ ਹੈ, ਟਰੱਕ ਆਪਰੇਟਰਾਂ ਦਾ ਵੀ ਨੁਕਸਾਨ ਹੋਣਾ ਹੈਗਾ, ਆੜ੍ਹਤੀਆਂ ਦਾ ਵੀ ਨੁਕਸਾਨ ਹੋਣਾ ਹੈ, ਇਹਦੇ ਵਿੱਚ ਮਜ਼ਦੂਰਾਂ ਦਾ ਯਾਨੀ ਕੁੱਲ ਵਰਗ ਦਾ ਨੁਕਸਾਨ ਹੋਣਾ ਹੈ। ਇਸ ਲਈ ਇਹ ਅੱਜ ਲੋਹੜੀ ਦੇ ਤਿਉਹਾਰ 'ਤੇ ਜੋ ਸਾਨੂੰ ਸੱਦਾ ਆਇਆ ਸੀਗਾ ਸੂਬਾ ਪੱਧਰੀ ਸੱਦੇ 'ਤੇ, ਅਸੀਂ ਤਿੰਨ ਫੋਰਮਾਂ ਦੇ ਤਾਲਮੇਲ ਮੇ ਪ੍ਰੋਗਰਾਮ ਭਰਾਤਰੀ ਜਥੇਬੰਦੀਆਂ ਨਾਲ ਰਲ ਕੇ ਇਹ ਪ੍ਰੋਗਰਾਮ ਕੀਤਾ ਹੈ ਕਿ ਕੇਂਦਰ ਕਿ ਰਾਜ ਸਰਕਾਰਾਂ ਨੂੰ ਜੋ ਖਰੜਾ ਭੇਜਿਆ ਹੈ, ਅਸੀਂ ਕਿਤੇ ਹੱਦ ਤੱਕ ਵੀ ਇਹ ਲਾਗੂ ਨਹੀਂ ਹੋਣ ਦੇਵਾਂਗੇ। ਦੁਬਾਰਾ ਚਲਾ ਜੋ ਖੇਤੀ ਨੀਤੀ ਖਰੜਾ ਭੇਜਿਆ ਗਿਆ, ਉਸ ਦੀਆਂ ਕਾਪੀਆਂ ਸਾੜੀਆਂ ਗਈਆਂ ਹਨ।
ਮੈਂ ਜਸਵੀਰ ਸਿੰਘ ਸੁਖਪੁਰਾ, ਬਲਾਕ ਪ੍ਰਧਾਨ ਸ਼ਹਿਣਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਡਰਾਫਟ ਦੀਆਂ ਕਾਪੀਆਂ ਫੂਕੀਆਂ ਗਈਆਂ?
ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਉਹ ਡਰਾਫਟ ਦੀਆਂ ਕਾਪੀਆਂ, ਜਿਹੜਾ ਖਰੜਾ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਮੰਡੀਆਂ ਖਤਮ ਕਰਨ ਦਾ ਲਗਭਗ ਤਿਆਰੀ ਕਰੀ ਸੀਗੀ, ਤੇ ਉਹਨਾਂ ਦੀਆਂ ਕਾਪੀਆਂ ਅਸੀਂ ਰੋਸ ਵਜੋਂ ਸਾੜੀਆਂ ਨੇਗੀਆਂ ਸਾਰੀਆਂ ਜਥੇਬੰਦੀਆਂ ਨੇ। ਸਾਡੇ ਲਗਭਗ ਇੱਥੇ ਏਰੀਏ ਦੇ ਵਿੱਚ 7-8 ਜਥੇਬੰਦੀਆਂ ਚੱਲਦੀਆਂ ਨੇ, ਪਰ ਸਾਰਾ ਸੰਯੁਕਤ ਕਿਸਾਨ ਮੋਰਚਾ ਜਿੱਥੇ ਜਿੱਥੇ ਵੀ ਬਲਾਕਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਵਿਰੋਧ ਤੌਰ ਤੇ ਜਿਹੜੀਆਂ ਕਾਪੀਆਂ ਨੇ ਇਹ ਸਾੜੀਆਂ ਗਈਆਂ ਨੇ।
ਮੈਂ ਦਰਸ਼ਨ ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ। ਅਸੀਂ ਅੱਜ ਜਿਹੜੀਆਂ ਸੰਯੁਕਤ ਮੋਰਚੇ ਦੇ ਸੱਦੇ ਤੇ ਕਾਪੀਆਂ ਸਾੜੀਆਂ ਨੇ, ਜੋ ਸੈਂਟਰ ਦੀ ਸਰਕਾਰ ਟੇਢੇ ਢੰਗ ਨਾਲ ਦੁਬਾਰੇ ਉਹ ਕਾਲੇ ਕਾਨੂੰਨ, ਅਸੀਂ ਤਾਂ ਇਹਨਾਂ ਨੂੰ ਕਾਲੇ ਕਾਨੂੰਨ ਹੀ ਕਹਾਂਗੇ, ਜਿਹੜੇ ਲੈ ਕੇ ਆਉਣ ਦੀਆਂ ਚਾਲਾਂ ਚੱਲ ਰਹੀ ਆ ਵੀ ਜਿਹੜਿਆਂ ਮੰਡੀ ਬੋਰਡ ਨੂੰ ਤੋੜ ਕੇ ਨਿੱਜੀ ਹੱਥਾਂ ਦੇ ਵਿੱਚ ਦੇਣ ਦੀ ਖਾਤਰ, ਹਾਂ, ਜਿਵੇਂ ਹਰਿਆਣੇ ਨੇ ਪਹਿਲ ਕਦਮੀ ਕੀਤੀ ਆ, ਉਹਨਾਂ ਦੀ ਸਰਕਾਰ ਉੱਥੇ ਭਾਜਪਾ ਦੀ ਸਰਕਾਰ ਆ ਉੱਥੇ, ਉਹਨਾਂ ਨੇ ਇਸ ਖਰੜੇ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹਦਾ ਅਸੀਂ ਪੂਰਨ ਵਿਰੋਧ ਕਰਦੇ ਹਾਂ, ਕਿਉਂਕਿ ਇਹ ਆੜ੍ਹਤੀਆਂ ਤੋਂ ਲੈ ਕੇ ਛੋਟੇ ਦੁਕਾਨਦਾਰਾਂ ਤੋਂ ਲੈ ਕੇ ਮਜ਼ਦੂਰਾਂ ਨੂੰ ਲੈ ਕੇ ਹੋਰ ਜਿੰਨੇ ਵੀ ਅਦਾਰੇ ਨੇ ਜੁੜੇ ਵੇ ਕਿਸਾਨੀ ਨਾਲ, ਉਹਨਾਂ ਨੂੰ ਸਾਰਿਆਂ ਨੂੰ ਹੜੱਪ ਕਰਦੀ ਆ। ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਵੀ ਆ ਸਾਡੀ ਜਿਹੜੀ ਐਮਐਸਪੀ ਦੀ ਗਰੰਟੀ ਜਿਹਦੇ ਜਗਜੀਤ ਡੱਲੇਵਾਲ ਲੜ ਰਿਹਾ ਹੈਗਾ 11 ਮਹੀਨਿਆਂ ਤੋਂ, ਅਸੀਂ ਉਸ ਦੇ ਤਾਲਮੇਲ ਦੇ ਪ੍ਰੋਗਰਾਮਾਂ ਦੇ ਤਹਿਤ ਅੱਜ ਇਹ ਕਾਪੀਆਂ ਸਾੜੀਆਂ ਨੇ, ਕਿਉਂਕਿ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ ਤਾਲਮੇਲ ਮਾ ਉਹਨਾਂ ਦੋਨਾਂ ਫੋਰਮਾਂ ਨਾਲ ਤਾਲਮੇਲ ਮਾ ਜਿਹੜੇ ਸੰਘਰਸ਼ ਕਰਦੇ ਰਹਾਂਗੇ। ਇਸੇ ਕਰਕੇ ਅੱਜ ਅਸੀਂ ਕੋਈ ਸਾਰੀਆਂ ਜਥੇਬੰਦੀਆਂ ਨੇ ਇੱਥੇ ਆ ਕੇ ਤਹਿਸੀਲ 'ਚ, ਤਪਾ 'ਚ ਤੇ ਹੋਰ ਸਾਰੇ ਪੰਜਾਬ ਭਾਰਤ ਦੇ ਵਿੱਚ ਤਹਿਸੀਲਾਂ ਦੇ ਵਿੱਚ ਇਹ ਕਾਪੀਆਂ ਸਾੜੀਆਂ ਨੇ। ਅਸੀਂ ਇਹਨਾਂ ਦਾ ਵਿਰੋਧ ਕਰਦੇ।
ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਜੀ ਧੌਲਾ। ਜੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਸੈਂਟਰ ਸਰਕਾਰ ਵੱਲੋਂ ਡਰਾਫਟ ਬਣਾ ਕੇ ਭੇਜਿਆ ਗਿਆ ਗਾ, ਇਹਦੇ ਸ਼ਬਦ ਬਦਲੇ ਗਏ ਨੇ। ਪਹਿਲਾਂ ਕਾਲੇ ਕਾਨੂੰਨ ਦੇ ਦੇ ਸਬੰਧ ਦੇ ਵਿੱਚ ਸੀ। ਹੁਣ ਇਹ ਜਾਂਦੀ ਡਰਾਫਟਾਂ ਦੇ ਵਿੱਚ ਰਾਜ ਸਰਕਾਰਾਂ ਨੂੰ ਭੇਜੇ ਗਏ ਨੇ ਆਪਦਾ ਉਹ ਖਰੜਾ ਬਣਾਉਣ ਵਾਸਤੇ, ਜਿਹੜਾ ਸਾਨੂੰ ਪਸੰਦ ਨਹੀਂ ਲੋਕਾਂ ਨੂੰ। ਸਾਡੇ ਸਾਰੇ ਸੰਯੁਕਤ ਮੋਰਚੇ ਵੱਲੋਂ ਸਾਨੂੰ ਕਾਲ ਆਈ, ਅਸੀਂ ਤਹਿਸੀਲ ਪੱਧਰ ਇਹ ਜਾਣ ਦੀ ਜਿਹੜਾ ਡਰਾਫਟ ਸੈਂਟਰ ਨੇ ਭੇਜੇ ਨੇ, ਉਹ ਸਾਡੇ ਨਾ ਪਸੰਦ ਹੋਣ ਕਰਕੇ ਅਸੀਂ ਉਹਨਾਂ ਨੂੰ ਫੂਕਿਆਗਾ, ਕਿਉਂਕਿ ਉਹ ਸਾਡੇ ਤੇ ਲਾਗੂ ਨਹੀਂ ਕੀਤੇ ਜਾ ਸਕਦੇ। ਸੰਯੁਕਤ ਮੋਰਚੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਜੀ, ਜਿੰਨੀਆਂ ਵੀ ਹੈਗੀਆਂ ਨੇ ਭਾਰਤ ਦੀਆਂ, ਇਹ ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਹੈ। ਇੱਥੇ ਅਸੀਂ 7-8 ਜਥੇਬੰਦੀਆਂ ਅੱਜ ਇੱਥੇ ਅਸੀਂ ਪਹੁੰਚੇ ਹੋਏ ਹਾਂ ਜੀ।
ਮੇਰਾ ਨਾਮ ਭੋਲਾ ਸਿੰਘ ਹੈ ਜੀ, ਬਲਾਕ ਸਹਿਣਾ ਦਾ BKU ਏਕਤਾ ਡਕੌਂਦਾ ਧਨੇਰ। ਕਹਿਣਾ ਤਾਂ ਅੱਜ ਇਹ ਚਾਹੁੰਦੇ ਆ ਵੀ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਜਾ ਰਹੀਆਂ, ਉਹਦਾ ਸਮੁੱਚੇ ਤੌਰ ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਕਰਦੇ ਹਾਂ। ਉਹਦੀ ਹਮਾਇਤ ਦੇ ਵਿੱਚ ਅੱਜ ਜਿਹੜੇ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਆ, ਜਿਸ ਤਰ੍ਹਾਂ ਕਿ ਮੰਡੀਆਂ ਦਾ ਪ੍ਰਾਈਵੇਟਕਰਨ ਕੀਤਾ ਜਾ ਰਿਹਾ ਹੈ ਕਾਰਪੋਰੇਟ ਕੰਪਨੀਆਂ ਵੱਲੋਂ, ਸ਼ੈਲੋ ਬਣਾਏ ਜਾ ਰਹੇ ਆ ਵੱਡੇ ਵੱਡੇ ਤੇ ਮਾਲ ਬਣਾਏ ਜਾ ਰਹੇ ਆ, ਇਹਦੇ ਨਾਲ ਲੋਕਾਂ ਦੇ ਨਾਸ ਹੋ ਰਿਹਾ, ਲੋਕਾਂ ਦਾ ਖਾਤਮਾ ਹੋ ਰਿਹਾ, ਛੋਟੀਆਂ ਮਾਰਕੀਟ ਖਤਮ ਹੋ ਰਹੀ ਹੈ। ਤੇ ਉਹਦੇ ਸਪੋਰਟ ਵਿੱਚ ਲੋਕ ਘੋਲ ਨੂੰ ਸੱਦਾ ਦੇਣ ਦੇ ਲਈ ਅਸੀਂ ਇਕੱਠੇ ਹੋਏ ਹਾਂ ਤੇ ਅੱਜ ਇਸ ਮੰਡੀਕਰਨ ਦਾ ਜਿਹੜਾ ਵਿਰੋਧ ਕਰ ਰਹੇ ਹਾਂ ਵੀ ਮੰਡੀਆਂ ਨੂੰ ਪ੍ਰਾਈਵੇਟ ਨਾ ਕੀਤਾ ਜਾਵੇ, ਸਰਕਾਰੀ ਰਹਿਣ ਦਿੱਤਾ ਜਾਵੇ, ਤਾਂ ਕਿ ਲੋਕਾਂ ਦੀ ਰੋਜੀ ਰੋਟੀ ਦੇ ਵਿੱਚ ਲੱਤ ਨਾ ਮਾਰੀ ਜਾਵੇ, ਤਾਂ ਕਿ ਇੱਥੋਂ ਦੀ ਕਿਸਾਨੀ, ਮਜ਼ਦੂਰ, ਮੁਲਾਜ਼ਮ ਸਾਰੇ ਬਚੇ ਰਹਿਣ, ਇੱਥੋਂ ਦੀ ਮਾਰਕੀਟ ਬਚੀ ਰਹੇ। ਜੇ ਸ਼ਾਇਦ ਵੱਡੇ ਵੱਡੇ ਇੱਥੇ ਸ਼ੈਲੋ ਆ ਜਾਂਦੇ ਆ ਜਾਂ ਵੱਡੇ ਵੱਡੇ ਇੱਥੇ ਮਾਲ ਆ ਜਾਂਦੇ ਆ, ਤਾਂ ਇਹਦੇ ਨਾਲ ਮੰਡੀਆਂ ਖਤਮ ਹੁੰਦੀਆਂ ਸਾਰੀਆਂ, ਛੋਟਾ ਦੁਕਾਨਦਾਰ ਖਤਮ ਹੁੰਦਾ, ਬੇਰੁਜ਼ਗਾਰ ਹੁੰਦੇ ਨੌਜਵਾਨ। ਇਸ ਨੂੰ ਠੱਲ ਪਾਉਣ ਦੇ ਲਈ ਇੱਕ ਲੋਕ ਯੁੱਧ, ਲੋਕ ਘੋਲ ਦਾ ਸੱਦਾ ਦੇਣ ਲਈ ਅਸੀਂ ਇਕੱਠੇ ਹੋਏ ਹਾਂ। ਸੰਯੁਕਤ ਮੋਰਚਾ ਤੇ ਦੂਜੀਆਂ ਦੋ ਫਰਮਾਂ ਵੱਲੋਂ ਅੱਜ ਇਕੱਠੇ ਹੋ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਦੇ ਵਿਰੋਧ ਦੇ ਵਿੱਚ ਅਸੀਂ ਇੱਥੇ 5-7 ਜਥੇਬੰਦੀਆਂ ਪਹੁੰਚੇ ਹਾਂ ਤਪੇ ਤਹਿਸੀਲ ਦੇ ਵਿੱਚ ਤੇ ਇਹਨਾਂ ਬਿੱਲਾਂ ਨੂੰ ਸਾੜਿਆ ਲੋਹੜੀ ਤੇ। ਲੋਹੜੀ ਤੇ ਲੋਕ ਖੁਸ਼ੀਆਂ ਮਨਾਉਂਦੇ ਆ, ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਸਾਨੂੰ ਕੀ ਕੁਛ ਕਰਨਾ ਪੈ ਰਿਹਾ। ਬਹੁਤ ਬਹੁਤ ਧੰਨਵਾਦ।